ਸੜਕ ਤੇ ਜਾਂਦੇ ਲੋਕਾਂ ਦੇ ਨਾਲ ਲੁੱਟਾਂ ਖੋਹਾਂ ਕਰਨ ਵਾਲੇ ਹੁਣ ਸਾਵਧਾਨ ਹੋ ਜਾਓ, ਕਿਉਂਕਿ ਪੁਲਿਸ ਵੀ ਹੁਣ ਚੌਕਸ ਹੁੰਦੀ ਨਜ਼ਰ ਆ ਰਹੀ ਹੈ। ਤੁਹਾਡੀ ਵੀ ਹੁਣ ਖੈਰ ਨਹੀਂ ਹੋਵੇਗੀ। ਦਰਅਸਲ ਜਗਰਾਉਂ ਦੇ ਥਾਣਾ ਸਿਟੀ ਪੁਲਿਸ ਨੇ ਸ਼ਹਿਰ ਦੀਆਂ ਵੱਖ-ਵੱਖ ਸੜਕਾਂ ਦੇ ਉੱਤੇ ਜਾਂਦੇ ਰਾਹਗੀਰਾਂ ਦੇ ਨਾਲ ਖੋਹਾਂ ਕਰਨ ਵਾਲੇ, ਲੁੱਟਾਂ ਕਰਨ ਵਾਲੇ, ਚੋਰੀ ਕਰਨ ਵਾਲੇ ਤਿੰਨ ਨੌਜਵਾਨ ਜਿਹੜੇ ਕਿ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਹੈ ਤੇ ਇਸ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤੇ ਦੱਸ ਦਈਏ ਕਿ ਹੁਣ ਇਹਨਾਂ ਤਿੰਨਾਂ ਦਾ ਰਿਮਾਂਡ ਲੈ ਕੇ ਇਹਨਾਂ ਤਿੰਨਾਂ ਤੋਂ ਹੁਣ ਤੱਕ ਦੀਆਂ ਕੀਤੀਆਂ ਗਈਆਂ ਜਿਹੜੇ ਕਿ ਸਾਰੀਆਂ ਖੋਹਾਂ ਦੇ ਬਾਰੇ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਬਾਬਤ ਪੁਲਿਸ ਦਾ ਕੀ ਕੁਝ ਕਹਿਣਾ ਗਿਆ, ਕੀ ਕੁਝ ਪੁਲਿਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਹਾਂਜੀ ਭਾਜੀ, ਆਜੀ ਭਾਈ, ਮੇਰਾ ਨਾਮ ਟਹਿਲ ਸਿੰਘ ਆ ਵੀਰੇ। ਮਾਮਲਾ ਵੀਰੇ, ਕੋਈ ਬੱਸ ਵਾਲਾ ਇਹਨਾਂ ਦੇ ਬੰਦੇ ਨੂੰ ਟੱਕਰ ਟੁੱਕਰ ਮਾਰ ਕੇ ਚਲੇ ਗਿਆ। ਇਹਨਾਂ ਨੇ ਥਾਣੇ ਕਰਾਤੀ ਪੁਲਿਸ 'ਚ ਬੱਸ। ਇਹਨਾਂ ਨੇ ਏਦਾਂ ਕਿ ਇੰਨਾ ਗੰਦ ਪਾਇਆ ਭਈਆਂ ਨੇ, ਪਹਿਲਾਂ ਤਾਂ ਪੁਲਿਸ ਵਾਲਿਆਂ ਨੂੰ ਕੁੱਟਿਆ, ਅਸੀਂ ਬਚਾਇਆ ਤੇ ਪੁਲਿਸ ਨੂੰ ਅਸੀਂ ਬਚਾਵਾਂਗੇ, ਸਾਨੂੰ ਕੌਣ ਬਚਾਊਗਾ? ਇਹਨਾਂ ਦਾ ਰਾਜ ਪੂਰਾ ਹੋਇਆ ਪਿਆ। ਫਿਰ ਸਰਦਾਰ ਭਾਈ ਦੀ ਪੱਗ ਨੂੰ ਹੱਥ ਪਾਇਆ, ਮੈਂ ਫੜ ਕੇ ਡਾਂਗ ਖੋ ਕੇ ਗਿਰਿਆ, ਮੈਂ ਵੀ ਗਿਰਿਆ ਵਾ। ਇਹਨਾਂ ਨੇ ਐਸੀ ਤੈਸੀ ਵੀ ਸਾਰੇ ਭੱਜ ਗਏ। ਇਹਨਾਂ ਦਾ ਬੁਰਾ ਹਾਲ ਹੋਣਾ ਚਾਹੀਦਾ ਵਾ, ਨਹੀਂ ਤਾਂ ਇਹਨਾਂ ਨੇ ਅੱਜ ਪੰਜਾਬ 'ਚ ਸਾਨੂੰ ਰਹਿਣ ਨਹੀਂ ਦੇਣਾ, ਭਈਆਂ ਦਾ ਰਾਜ ਹੋਣਾ ਵਾ। ਇਹ ਮਾਮਲਾ ਵੀਰੇ ਹਲੇ 15-20 ਮਿੰਟ ਹੀ ਹੋਏ, ਅੱਧਾ ਘੰਟਾ ਵੱਧ ਤੋਂ ਵੱਧ। ਇਹ ਸਮਰਾਲਾ ਚੌਂਕ। ਵੀਡੀਓ ਭਾਜੀ ਕੋਲ ਹੈਗੀ ਆ। ਉਹ ਮੁਲਾਜ਼ਮ ਨੂੰ ਕੁੱਟਿਆ, ਉਹ ਪੁੱਛੋ ਉਹਨੂੰ। ਅਸੀਂ ਬਚਾਇਆ ਮੁਲਾਜ਼ਮ ਨੂੰ, ਜੇ ਮੁਲਾਜ਼ਮ ਨੂੰ ਅਸੀਂ ਬਚਾਵਾਂਗੇ, ਸਾਨੂੰ ਕੌਣ ਬਚਾਊਗਾ?
ਗੱਲ ਇਦਾਂ ਹੋਈ, ਇੱਕ ਇੱਥੇ ਐਕਸੀਡੈਂਟ ਹੋਇਆ, ਕਾਲਜ ਦੀ ਬੱਸ ਮੁੜਦੀ ਪਈ ਸੀ, ਉਹ ਦੂਜੇ ਬੰਨੇ ਰਾਹਗੀਰ ਨੇ ਦੇਖਿਆ ਨਹੀਂ, ਉਹਦੇ ਵਿੱਚੋਂ ਟਾਇਰ ਮਾੜਾ ਜਿਹਾ ਲੱਗ ਗਿਆ, ਰਾਹਗੀਰ ਥੱਲੇ ਡਿੱਗ ਪਿਆ ਤੇ ਉਹ ਬੱਸ ਵਾਲਿਆਂ ਨੇ ਬੱਸ ਰੋਕ ਕੇ ਥੱਲੇ ਦੇਖਿਆ, ਜਾਨੂੰ ਇਕੱਠੇ ਹੋ ਗਏ, ਬੱਸ ਵਾਲੇ ਨੂੰ ਕੁੱਟਣ ਲੱਗ ਪਏ। ਮੈਂ ਜਿਹੜਾ ਬੰਦਾ ਫੱਟੜ ਸੀਗਾ ਉਹਨੂੰ ਹਸਪਤਾਲ ਭੇਜ ਦਿੱਤਾ ਤੇ ਮੈਂ ਕਿਹਾ ਚੱਲ ਬੱਸ ਦਾ ਲੱਗੇ ਨੁਕਸਾਨ, ਕਹਿੰਦੇ ਬੱਸ ਨੂੰ ਅੱਗ ਲਾਉਣੀ ਆ। ਮੈਂ ਬੱਸ ਨੂੰ ਬਰਾਬਰ ਡਰਾਈਵਰ ਨੂੰ ਕਿਹਾ ਵੀ ਬੱਸ ਭਜਾ ਤੇ ਥਾਣੇ ਲੈ ਚੱਲਦੇ ਆ। ਥਾਣੇ ਜਾ ਕੇ ਮੈਂ ਬੰਦਾ ਹਵਾਲਾਤ 'ਚ ਡਰਾਈਵਰ ਦੇ ਆਇਆ, ਗੱਡੀ ਰਾਉਂਡ ਅਪ ਹੈ, ਜ਼ਖਮੀ ਠੀਕ ਠਾਕ ਹੈ।
ਤੁਹਾਨੂੰ ਕੁੱਟਿਆ, ਅਸੀਂ ਬਚਾਇਆ, ਉਹ ਦੱਸੋ ਨਾ।
ਚਲੋ, ਉਹ ਪਬਲਿਕ ਆ, ਮਾੜੇ ਮੋਟਾ ਵਾਧਾ ਘਾਟਾ।
ਤੁਹਾਡੀਆਂ ਮਾਰੀਆਂ ਇੱਥੇ।
ਉਹ ਨਹੀਂ, ਉਹ ਪਬਲਿਕ ਨਾਲ ਵਾਧਾ ਘਾਟਾ ਹੋ ਹੀ ਜਾਂਦਾ ਇੰਨਾ ਠੀਕ, ਬਾਕੀ ਟ੍ਰੈਫਿਕ
ਵੀਡੀਓ ਹੈਗੀ ਸਾਡੇ ਕੋਲ, ਵੀਡੀਓ ਹੈਗੀ। ਵਾਧਾ ਘਾਟਾ ਨਹੀਂ ਹੈ, ਥੋੜਾ ਹੁੰਦਾ।
ਪੰਜਾਬ 'ਚ ਭਈਆਂ ਨੂੰ ਕੱਢਣੇ, ਭਈਆਂ ਨੂੰ ਬਾਹਰ ਕੱਢੋਗੇ?
ਭਈਆਂ ਨੂੰ ਬਾਹਰ ਕੱਢੋ, ਪੰਜਾਬ ਦੇ ਵਿੱਚ ਬਹੁਤ ਅਤਿਆਚਾਰ ਕਰਦੇ ਪਏ ਨੇ। Mohali ਦੇ ਵਿੱਚ ਦੋ ਬੰਦੇ, ਦੋ ਸਰਦਾਰ ਮਾਰਤੇ Mohali ਦੇ ਵਿੱਚ ਇਹਨਾਂ ਨੇ। ਬੜੀ ਬੜੀ ਚੁੱਕਦੇ ਪਏ ਨੇ। ਚੋਰੀਆਂ, ਯਾਰੀਆਂ, ਡਾਕੇ ਹੀ ਮਾਰਦੇ ਪਏ ਨੇ। ਸਮੈਕਾਂ ਸਮੂਕਾਂ ਹੀ ਪੀਂਦੇ, ਚੋਰੀਆਂ ਹੀ ਕਰਦੇ ਨੇ, ਮੋਬਾਈਲ ਇਹ ਖੋਹੰਦੇ ਨੇ, ਲੁੱਟਾਂ ਖੋਹਾਂ ਹੀ ਕਰਦੇ ਪਏ ਰਾਤ ਨੂੰ ਬਿਹਾਰੀਏ।
ਪਿਛਲੇ ਹਫਤੇ ਕਾਂਡ ਹੋਇਆ ਮਾਡਲ ਟਾਊਨ 'ਚ, ਜੱਜ ਨੂੰ ਵੀ ਮਾਰ ਗਏ ਨੇ, ਜੱਜ ਦੀ ਲੜਕੀ ਨੂੰ ਵੀ ਮਾਰ ਗਏ ਨੇ ਭਈਏ। ਮਾਰ ਕੇ ਸਾਰਾ ਪੈਸਾ ਲੁੱਟ ਕੇ ਮਾਡਲ ਟਾਊਨ ਏਰੀਆ 'ਚ, ਲੁਧਿਆਣਾ ਮਾਡਲ ਟਾਊਨ 'ਚ ਸਾਰੇ ਭਈਆਂ ਨੇ ਗੰਦ ਪਾਇਆ ਹੋਇਆ। ਪਿਛਲੇ ਹਫਤੇ ਦੀ ਗੱਲ ਹੈ।
ਜੱਜ ਨੂੰ, ਵੱਡੇ ਜੱਜ ਨੂੰ ਮਾਰ ਗਏ ਨੇ ਭਈਏ, ਉਸ ਦੀ ਲੜਕੀ ਨੂੰ ਵੀ ਮਾਰ ਗਏ ਨੇ ਭਈਏ।
ਗੱਲ ਇਦਾਂ ਹੋਈ, ਇੱਕ ਇੱਥੇ ਐਕਸੀਡੈਂਟ ਹੋਇਆ, ਕਾਲਜ ਦੀ ਬੱਸ ਮੁੜਦੀ ਪਈ ਸੀ, ਉਹ ਦੂਜੇ ਬੰਨੇ ਰਾਹਗੀਰ ਨੇ ਦੇਖਿਆ ਨਹੀਂ, ਉਹਦੇ ਵਿੱਚੋਂ ਟਾਇਰ ਮਾੜਾ ਜਿਹਾ ਲੱਗ ਗਿਆ, ਰਾਹਗੀਰ ਥੱਲੇ ਡਿੱਗ ਪਿਆ ਤੇ ਉਹ ਬੱਸ ਵਾਲਿਆਂ ਨੇ ਬੱਸ ਰੋਕ ਕੇ ਥੱਲੇ ਦੇਖਿਆ, ਜਾਨੂੰ ਇਕੱਠੇ ਹੋ ਗਏ, ਬੱਸ ਵਾਲੇ ਨੂੰ ਕੁੱਟਣ ਲੱਗ ਪਏ। ਮੈਂ ਜਿਹੜਾ ਬੰਦਾ ਫੱਟੜ ਸੀਗਾ ਉਹਨੂੰ ਹਸਪਤਾਲ ਭੇਜ ਦਿੱਤਾ ਤੇ ਮੈਂ ਕਿਹਾ ਚੱਲ ਬੱਸ ਦਾ ਲੱਗੇ ਨੁਕਸਾਨ, ਕਹਿੰਦੇ ਬੱਸ ਨੂੰ ਅੱਗ ਲਾਉਣੀ ਆ। ਮੈਂ ਬੱਸ ਨੂੰ ਬਰਾਬਰ ਡਰਾਈਵਰ ਨੂੰ ਕਿਹਾ ਵੀ ਬੱਸ ਭਜਾ ਤੇ ਥਾਣੇ ਲੈ ਚੱਲਦੇ ਆ। ਥਾਣੇ ਜਾ ਕੇ ਮੈਂ ਬੰਦਾ ਹਵਾਲਾਤ 'ਚ ਡਰਾਈਵਰ ਦੇ ਆਇਆ, ਗੱਡੀ ਰਾਉਂਡ ਅਪ ਹੈ, ਜ਼ਖਮੀ ਠੀਕ ਠਾਕ ਹੈ।
ਤੁਹਾਨੂੰ ਕੁੱਟਿਆ, ਅਸੀਂ ਬਚਾਇਆ, ਉਹ ਦੱਸੋ ਨਾ।
ਉਹ ਚਲੋ ਉਹ ਪਬਲਿਕ ਆ, ਮਾੜੇ ਮੋਟਾ ਵਾਧਾ ਘਾਟਾ।
ਉਹ ਤੁਹਾਡਾ ਮਾਰੀਆਂ ਕਿੱਥੇ? ਤੁਹਾਡੀਆਂ ਮਾਰੀਆਂ ਕਿੱਥੇ?
ਆ ਵੀਡੀਓ ਹੈਗੀ ਸਾਡੇ ਕੋਲ, ਵੀਡੀਓ ਹੈਗੀ ਇਹਨਾਂ ਨੇ ਮਾਰੀਆਂ।
ਉਹ ਨਹੀਂ ਚਲੋ, ਉਹ ਪਬਲਿਕ ਨਾਲ ਵਾਧਾ ਘਾਟਾ ਹੋ ਹੀ ਜਾਂਦਾ ਇੰਨਾ ਕੁ ਮਾੜਾ, ਚਲੋ ਕੋਈ ਗੱਲ ਨਹੀਂ, ਠੀਕ,
ਵਾਧਾ ਘਾਟਾ ਨਹੀਂ ਐ ਥੋੜਾ ਹੁੰਦਾ।
ਇਹ ਭਈਆਂ ਨੂੰ ਕੱਢਣੇ ਪੰਜਾਬ ਚੋਂ, ਭਈਆਂ ਨੂੰ ਕੱਢਣੇ ਪੰਜਾਬ।
ਬਾਕੀ ਟ੍ਰੈਫਿਕ ਕਰ ਲਓ। ਉਹ ਨਹੀਂ ਯਾਰ।